ਪੰਜਾਬ ਦੇ ਵਿੱਚ ਲਗਾਤਾਰ ਗੁੰਡਾਗਰਦੀ ਦੇ ਮਾਮਲੇ ਵੱਧਦੇ ਜਾ ਰਹੇ ਨੇ, ਕਿਉਂਕਿ ਇਹ ਨੌਜਵਾਨ ਬੇਖੌਫ ਹੋ ਕੇ ਅਜਿਹੀਆਂ ਹਰਕਤਾਂ ਨੂੰ ਜਿਹੜੇ ਆ ਅੰਜਾਮ ਦੇ ਦਿੰਦੇ ਨੇ, ਜਿਸ ਤੋਂ ਬਾਅਦ ਉਹ ਜਿਹੜੇ ਲੋਕ ਨੇ ਹੈਰਾਨ ਹੋ ਜਾਂਦੇ ਨੇ। ਤਾਂ ਦੱਸ ਦਈਏ, ਅਜਿਹਾ ਇੱਕ ਮਾਮਲਾ Gobindgarh Mandi ਤੋਂ ਸਾਹਮਣੇ ਆਇਆ, ਜਿੱਥੇ ਇੱਕ ਨਿਹੰਗ ਸਿੰਘ ਦੇ ਵੱਲੋਂ ਜਿਹੜੇ ਆ ਸ਼ਰੇਆਮ ਗੁੰਡਾਗਰਦੀ ਕੀਤੀ ਗਈ ਆ, ਜਿਸ ਦੇ ਵੱਲੋਂ ਇੱਕ ਨੌਜਵਾਨ ਦਾ ਲੜਾਈ ਝਗੜੇ ਦੇ ਵਿੱਚ ਜਿਹੜਾ ਉਸ ਦਾ ਹੱਥ ਵੱਢ ਦਿੱਤਾ, ਜਿਸ ਦੇ ਦੌਰਾਨ ਮੁਹੱਲੇ ਦੇ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ, ਕਿਉਂਕਿ ਇਸ ਨਿਹੰਗ ਸਿੰਘ ਦੇ ਕੋਲ ਜਿਹੜੀ ਇੱਕ ਖੰਡਾ ਸੀਗਾ, ਜਿਸ ਨੇ ਖੰਡੇ ਦੇ ਨਾਲ ਜਿਹੜਾ ਆ ਇੱਕ ਨੌਜਵਾਨ ਦਾ ਸ਼ਰੇਆਮ ਹੱਥ ਜਿਹੜਾ ਆ ਵੱਢ ਦਿੱਤਾ, ਜਿਸ ਤੋਂ ਬਾਅਦ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਜਿਹੜੀ ਹਫੜਾ ਦਫੜੀ ਮਚ ਗਈ, ਤਾਂ ਉਸ ਨੌਜਵਾਨ ਨੂੰ, ਜ਼ਖਮੀ ਨੌਜਵਾਨ ਨੂੰ ਨਜ਼ਦੀਕੀ ਹਸਪੀਟਲ ਦੇ ਵਿੱਚ ਜਿਹੜਾ ਆ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਪਰ ਅਜਿਹੇ ਮਾਮਲੇ ਪਹਿਲੇ ਵੀ ਬਹੁਤ ਸਾਰੇ ਪੰਜਾਬ ਵਿੱਚ ਨਿਕਲੇ ਨੇ, ਜਿੱਥੇ ਨਿਹੰਗ ਸਿੰਘ ਬਾਣੇ ਦੇ ਵਿੱਚ ਕਈ ਅਜਿਹੇ ਨੌਜਵਾਨ ਨੇ ਜਿਨ੍ਹਾਂ ਦੇ ਵੱਲੋਂ ਜਿਹੜੇ ਆ ਬਾਣੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਸ਼ਰੇਆਮ ਜਿਹੜੀ ਆ ਗੁੰਡਾਗਰਦੀ ਤੇ ਉਤਰੇ ਹੋਏ ਨੇ। ਤਾਂ ਅਜਿਹੇ ਲੋਕਾਂ ਨੂੰ ਜਿਹੜੇ ਆ ਜਲਦ ਜਿਹੜੇ ਪੰਜਾਬ ਪੁਲਿਸ ਨੂੰ ਅਰੈਸਟ ਕਰਨਾ ਚਾਹੀਦਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੇ ਗੁੰਡਾ ਅਨਸਰਾਂ ਦੇ ਵੱਲੋਂ ਜਿਹੜੀ ਆ ਅਜਿਹੀਆਂ ਹੋਰ ਹਰਕਤਾਂ ਨੂੰ ਜਿਹੜਾ ਅੰਜਾਮ ਨਾ ਦਿੱਤਾ ਜਾਵੇ। ਕਿਉਂਕਿ ਇਹ ਦੱਸਦੇ ਕਿ ਇਹ ਮਾਮਲਾ ਜਿਹੜਾ ਆ ਮੰਡੀ ਗੋਬਿੰਦਗੜ੍ਹ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨਿਹੰਗ ਸਿੰਘ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ ਔਰ ਇੱਕ ਵਿਅਕਤੀ ਦਾ ਸ਼ਰੇਆਮ ਜਿਹੜਾ ਆ ਤੇਜ਼ਧਾਰ ਹਥਿਆਰ ਦੇ ਨਾਲ ਹੱਥ ਵੱਢ ਦਿੱਤਾ। ਤਾਂ ਦੱਸ ਦਈਏ ਕਿ ਇਹ ਮਾਹੌਲ ਉਸ ਵੇਲੇ ਭਖਿਆ ਜਦੋਂ ਇੱਕ ਨਿਹੰਗ ਸਿੰਘ ਦਾ ਬਾਣਾ ਪਾਏ ਇੱਕ ਵਿਅਕਤੀ ਦੇ ਵੱਲੋਂ ਇੱਕ ਯੁਵਕ ਦੇ ਹੱਥ ਤੇ ਵਾਰ ਕਰ ਦਿੱਤਾ, ਤਾਂ ਜਿਸ ਤੋਂ ਬਾਅਦ ਉਸ ਦਾ ਗੁੱਟ ਵੱਢ ਦਿੱਤਾ, ਜਦੋਂ ਕਿ ਬਚਾਓ ਦੌਰਾਨ ਦੂਜਾ ਹੱਥ ਵੀ ਉਸਨੇ ਜਿਹੜਾ ਅੱਗੇ ਕੀਤਾ ਸੀਗਾ। ਜਦੋਂ ਨਿਹੰਗ ਸਿੰਘ ਨੇ ਵਾਰ ਕੀਤਾ ਤਾਂ ਦੂਸਰਾ ਹੱਥ ਵੀ ਇਸ ਨੌਜਵਾਨ ਨੇ ਬਚਤ ਦੇ ਲਈ ਅੱਗੇ ਕੀਤਾ, ਤਾਂ ਦੂਸਰੇ ਹੱਥ ਤੇ ਵੀ ਜਿਹੜਾ ਉਸਨੇ ਮਾਰਨ ਤੋਂ ਗੁਰੇਜ਼ ਨਹੀਂ ਕੀਤਾ, ਤਾਂ ਦੋਵੇਂ ਹੱਥ ਜਿਹੜੇ ਆ ਉਸਦੇ ਵੱਢ ਦਿੱਤੇ ਨੇ। ਤਾਂ ਜਾਣਕਾਰੀ ਅਨੁਸਾਰ ਦੋਵੇਂ ਵਿਚਾਲੇ ਜਿਹੜੇ ਕਿਸੇ ਗੱਲ ਨੂੰ ਲੈ ਕੇ ਮਾਮੂਲੀ ਤਕਰਾਰ ਹੋਈ ਸੀ ਕਿ ਤੇ ਨਿਹੰਗ ਸਿੰਘ ਵਿਅਕਤੀ ਦੇ ਵੱਲੋਂ ਤਲਵਾਰ ਦੇ ਨਾਲ ਵਿਅਕਤੀ ਦਾ ਜਿਹੜਾ ਆ ਨੌਜਵਾਨ ਦਾ ਹਮਲਾ ਕਰ ਦਿੱਤਾ, ਜਿਸ ਤੋਂ ਬਾਅਦ ਦੋਵੇਂ ਗੁੱਟ ਜਿਹੜੇ ਉਸਤੇ ਵੱਢ ਦਿੱਤੇ। ਤਾਂ ਨਿਹੰਗ ਸਿੰਘ ਜਿਹੜਾ ਸੀਗਾ ਉਸ ਦੀ ਪਹਿਚਾਣ ਲਵਲੀ ਅਤੇ ਲਵਲੀ ਵਜੋਂ ਹੋਈ ਆ, ਜੋ ਜ਼ਖਮੀ ਆ ਉਸ ਦੀ ਪਹਿਚਾਣ ਜਿਹੜੀ ਜਤਿਨ ਉਰਫ ਡਰੈਗਨ ਵਜੋਂ ਹੋਈ ਆ, ਜਿਸ ਨੂੰ ਗੰਭੀਰ ਹਾਲਾਤ ਦੇ ਵਿੱਚ ਦੇਖਦੇ ਹੋਇਆ ਮੁਹੱਲਾ ਵਾਸੀਆਂ ਦੇ ਵੱਲੋਂ ਨਜ਼ਦੀਕੀ ਹਸਪਤਾਲ ਦੇ ਵਿੱਚ ਜਿਹੜਾ ਆ ਭਰਤੀ ਕਰਾਇਆ ਗਿਆ। ਤਾਂ ਅਜਿਹੇ ਮਾਮਲੇ ਪਹਿਲੇ ਵੀ ਸਾਹਮਣੇ ਆਏ ਨੇ, ਕਈ ਵਾਰ ਅਜਿਹੇ ਮਾਮਲੇ ਸਾਹਮਣੇ ਆਏ ਜਿਸ ਦੇ ਵਿੱਚ ਨਿਹੰਗ ਸਿੰਘ ਬਾਣੇ ਦੇ ਵਿੱਚ ਜਿਹੜੇ ਲੁਕੇ ਨੌਜਵਾਨ ਜਿਹੜੇ ਹੁੰਦੇ ਨੇ, ਜਿਨ੍ਹਾਂ ਨੇ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਔਰ ਸ਼ਰੇਆਮ ਜਿਹੜੇ ਆ ਬਿਨਾਂ ਮਤਲਬ ਤੋਂ ਹਰ ਇੱਕ ਨਾਲ ਲੜਾਈ ਝਗੜੇ ਦੇ ਮਾਮਲੇ ਸਾਹਮਣੇ ਆਉਂਦੇ ਨੇ। ਕਿਉਂਕਿ ਜਦੋਂ ਵੀ ਕਿਸੇ ਗੱਲ ਨੂੰ ਲੈ ਕੇ ਨਿੱਕੀ ਜਿਹੀ ਟਕਰਾਅ ਹੁੰਦੀ ਆ ਨਿਹੰਗ ਸਿੰਘ ਨੇ, ਤਾਂ ਉਸ ਦਾ ਪਹਿਲਾ ਐਕਸ਼ਨ ਇਹ ਹੁੰਦਾ ਆ, ਕਿਉਂਕਿ ਉਸਦੇ ਕੋਲ ਕਿਰਪਾਨ ਹੁੰਦੀ ਆ, ਤਾਂ ਪਹਿਲਾ ਐਕਸ਼ਨ ਉਹਦਾ ਇਹੀ ਹੁੰਦਾ ਹੈ ਕਿ ਕਿਰਪਾਨ ਕੱਢ ਕੇ ਜੇ ਦੂਸਰੇ 'ਤੇ ਵਾਰ ਕਰਨਾ ਸ਼ੁਰੂ ਕਰ ਦਿੰਦੇ ਨੇ, ਜਿਸ ਤੋਂ ਬਾਅਦ ਉਹ ਅਜਿਹੀ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਨੇ ਜਿਸ ਦੇ ਨਾਲ ਜਿਹੜੇ ਆ ਜਿਹੜਾ ਨੌਜਵਾਨ ਜ਼ਖਮੀ ਹੁੰਦਾ ਹੈ ਤਾਂ ਉਸਦੇ ਪਰਿਵਾਰ ਦੇਖਦੇ ਹੀ ਰਹਿ ਜਾਂਦੇ ਨੇ। ਤਾਂ ਅਜਿਹਾ ਇੱਕ ਮਾਮਲਾ ਮੰਡੀ ਗੋਬਿੰਦਗੜ੍ਹ ਤੋਂ ਵੀ ਸਾਹਮਣੇ ਆਇਆ, ਜਿੱਥੇ ਨਿਹੰਗ ਸਿੰਘ ਨੇ ਸ਼ਰੇਆਮ ਭਰੇ ਬਾਜ਼ਾਰ ਦੇ ਵਿੱਚ ਇੱਕ ਵਿਅਕਤੀ ਦਾ ਦੋਵੇਂ ਹੱਥਾਂ ਦੇ ਜਿਹੜੇ ਆ ਗੁੱਟ ਵੱਢ ਦਿੱਤੇ। ਤਾਂ ਮੌਕੇ ਤੇ ਮੌਜੂਦ ਜਿਹੜੇ ਨੌਜਵਾਨ ਸੀਗੇ ਜਾਂ ਮੁਹੱਲਾ ਵਾਸੀ ਸੀਗੇ, ਉਹਨਾਂ ਦੇ ਵੱਲੋਂ ਜ਼ਖਮੀ ਨੌਜਵਾਨ ਨੂੰ ਜਿਹੜਾ ਨਜ਼ਦੀਕੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਤਾਂ ਲੋੜ ਆ ਪੰਜਾਬ ਪੁਲਿਸ ਨੂੰ ਅਜਿਹੇ ਜਾਂ ਫਿਰ ਅਜਿਹੇ ਜਿਹੜੇ ਗੁੰਡਾ ਅਨਸਰ ਨੇ ਇਹਨਾਂ ਤੇ ਸ਼ਿਕੰਜਾ ਕੱਸਣ ਦੀ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਵੱਲੋਂ ਹੋਰ ਵੀ ਜਿਹੜੀ ਹੈ ਗੁੰਡਾਗਰਦੀ ਨਾ ਕੀਤੀ ਜਾਵੇ। ਤਾਂ ਇਸ ਮਾਮਲੇ ਦੇ ਵਿੱਚ ਮੌਕੇ ਤੇ ਮੌਜੂਦ ਲੋਕਾਂ ਦਾ ਕੀ ਕੁਝ ਕਹਿਣਾ, ਲੋਕਾਂ ਨੇ ਕੀ ਕੁਝ ਦੇਖਿਆ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਕੋਈ ਗੱਲ ਨਹੀਂ ਹੋਈ ਹੈਗੀ, ਉਹ ਤਾਂ ਕੰਮ ਤੋਂ ਆ ਰਿਹਾ ਸੀ, ਕੰਮ ਤੋਂ ਆ ਰਿਹਾ ਸੀ। ਉਹਨੂੰ ਉੱਥੇ ਹੀ ਘੇਰ ਲਿਆ। ਮੇਰੇ ਕੱਦਾ ਮੇਰੇ ਮੁੰਡੇ ਨੂੰ ਮਾਰਨ ਨੂੰ ਫਿਰਦਾ ਸੀ, ਕਹਿੰਦਾ ਮੈਂ ਕੁੱਟੂੰਗਾ, ਮੈਂ ਕੁੱਟੂੰਗਾ, ਮੈਂ ਕੁੱਟੂੰਗਾ। ਅੱਜ ਉਹਨੂੰ ਹੱਥ ਤੇ ਚੜ ਗਿਆ ਉਹਨੇ ਤਲਵਾਰਾਂ ਨਾਲ।
ਨਸ਼ੇ ਬੰਦ ਕਰਾਉਣੇ ਕਹਿੰਦਾ ਨਹੀਂ।
ਨਹੀਂ।
ਕੁਛ ਨਹੀਂ ਕਰਦਾ ਸੀ ਜੀ ਉਹ।
ਨਸ਼ੇ ਮਾੜੇ ਮੋਟੇ ਕਰਦਾ
2 ਮਿੰਟ ਲਾਂਬਾ ਹੀ ਦੇ ਕੇ ਗਿਆ। ਅਸੀਂ ਕਹਿ ਰਹੇ ਆਨੇ ਆਏ ਤੇ ਫਿਰ ਜਾ ਕੇ ਉਸਕਾ ਹੱਥ ਹੀ ਵੱਢ ਕੇ ਰੱਖਤਾ ਉਹਨੇ ਮੁੰਡੇ।
ਹੱਥ ਹੀ ਵੱਢ
ਹੁਣ ਤਾਂ ਕੁਝ ਵੀ ਨਹੀਂ ਕਰਦਾ ਉਹ।
ਅੱਛਾ।
ਤਾਂ ਮੈਂ ਤਾਂ ਉੱਪਰ ਸੇ ਦੇਖਿਆ, 2 ਮਿੰਟ ਹੋ ਕੇ ਲਾਂਬਾ ਦੇ ਕੇ ਗਿਆ, ਜਦ ਨੂੰ ਰੋਲਾ ਪੈ
ਕਹਿ ਰਿਹਾ ਮੈਂ ਉਹਨੂੰ ਮਾਰੂੰਗਾ, ਮੈਂ ਉਹਨੂੰ ਮਾਰੂੰਗਾ।
ਸਾਰਾ ਗਲੀ ਚ ਐਡਾ ਖੂਨ ਹੀ ਖੂਨ ਹੈ।
ਮਾਰ ਹੀ ਦਿੱਤਾ ਉਹਨੂੰ।
ਲੋਕਾਂ ਦੇ ਪੈਸੇ ਖੋਂਦਾ ਹੈ ਜੀ, ਉਹਨੂੰ ਤਾਂ ਕੋਈ ਨਹੀਂ ਪਕੜ ਰਿਹਾ। ਸਾਡੇ ਮੁੰਡੇ ਦੇ ਹੀ।
ਕੋਈ ਮਾਮਲਾ ਨਹੀਂ, ਇਹ ਮੁੰਡਾ ਵਿਚਾਰਾ ਘਰੋਂ ਨਿਕਲੇ ਰੋਟੀ ਪਾਣੀ ਖਾ ਕੇ ਇੱਧਰ ਨੂੰ ਗਿਆ, ਦੱਸਿਆ ਨਹੀਂ ਕੀ ਗੱਲ ਹੋਈ ਉਹਨੇ ਜਾ ਕੇ ਤਲਵਾਰਾਂ ਨਾਲ ਬਾਹਾਂ ਵੜਤੀ ਤੁਹਾਨੂੰ।
ਕਰਦਾ ਸੀ ਜੀ ਕੱਚੇ
ਕੰਮ ਤੋਂ ਆਇਆ ਸੀ ਆਪਣੇ।
ਕੀ ਨਾਂ ਕੀ ਇਹਦਾ ਜਿਹਨੇ ਮਾਰੀ?
ਇਹਦਾ ਜੱਤੀ ਨਾਮ ਹੈਗਾ।
ਜਿਹਨੇ ਮਾਰੀ ਉਹ ਨਾਂ ਕੀ ਹੈ?
ਉਹਦਾ ਲਵਲੀ ਨਿਹੰਗ ਬਣਿਆ ਨਵਾਂ ਹੁਣ।
ਅੱਛਾ ਜੀ।
ਨਵਾਂ ਨਿਹੰਗ ਬਣਿਆ ਹੈ ਤੇ ਨਿਹੰਗਾਂ ਨੂੰ ਬਦਨਾਮ ਕਰ ਰਿਹਾ ਬਸ ਇੱਕ ਤਰ੍ਹਾਂ ਦਾ ਇਹ, ਹੋਰ ਕੁਝ ਨਹੀਂ। ਦੇਖੋ, ਇਹਨਾਂ ਨੇ ਜੋ ਵੀ ਕੀਤਾ ਗਲਤ ਕਰਿਆ ਬਸ। ਜੋ ਵੀ ਸੀ ਉੱਥੇ ਜਾ ਕੇ ਆਪਣੇ ਥਾਣੇ ਜਾ ਕੇ ਕਾਰਵਾਈ ਕਰਾਂਦਾ, ਉਹ ਕਾਰਵਾਈ ਕਰਦੇ, ਇਹ ਕੁਝ ਨਾ ਕਰਦਾ।
ਹੁਣ ਕਿੱਥੇ ਭੇਜਿਆ?
ਹੁਣ ਇਹ ਪੀਜੀਆਈ ਭੇਜੇ 16।
ਗੱਲ ਇਹ ਜੀ, ਇਹ ਕਹਿੰਦਾ ਵੀ ਮੈਂ ਸਮਾਜ ਸੇਵਕ ਹੈ।
ਕੌਣ?
ਬਾਣਾ ਲਵਲੀ ਬਾਣਾ ਨਿਹੰਗਾਂ ਦਾ ਪਾਇਆ, ਗੋਲੀਆਂ ਆਪ ਖਾਂਦਾ, ਨਸ਼ੇ ਆਪ ਕਾਹਦਾ ਨਿਹੰਗਾ? ਨਿਹੰਗਾ ਦਾ ਬਾਣਾ ਬਦਨਾਮ ਕਰਦਾ ਹੈ। ਸਰਕਾਰ ਬੈਠੀ ਨਸ਼ਾ ਛਡਾਉਣ ਨੂੰ, ਅਜੇ ਮਤਲਬ ਥੋੜਾ ਕਿਰਪਾਨਾਂ ਨਾਲ ਬੰਦਾ ਵੱਢ ਕੇ ਸਿੱਟੂਗਾ। ਇਹਨਾਂ ਕਾਨੂੰਨ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਜੇ ਕਾਨੂੰਨ ਨਹੀਂ ਕਾਰਵਾਈ ਕਰੂਗਾ, ਫਿਰ ਅਸੀਂ ਆਪਣੇ ਤਰੀਕੇ ਨਾਲ ਕਰਾਂਗੇ।
ਚਲੋ ਥੋੜਾ ਬਹੁਤਾ ਕਹਿੰਦਾ ਮੈਂ ਨਸ਼ੇ ਛਡਾਉਣੇ ਆ ਲੋਕਾਂ ਦੇ, ਤੂੰ ਨਸ਼ੇ ਗੁੱਟ ਵੱਢ ਵੱਢ ਕੇ ਛਡਾਏਗਾ ਲੋਕਾਂ ਦੇ?
ਕੌਣ ਸੀਗਾ? ਕਿੰਨੇ?
ਗੁੱਟ ਵੱਢ ਲਵਲੀ ਹੈ ਜੀ।
ਅੱਛਾ।
ਲਵਲੀ।
ਲਵਲੀ, ਲਵਲੀ।
ਆਪਣਾ।
ਮਾਰੀ ਹੈ ਜੀ ਲਵਲੀ ਨਹੀਂ।
ਕੀ ਗੱਲ ਸੀਗੀ?
ਨਮਸਕਾਰ ਜੀ।
ਇਹ ਪਤਾ ਨਹੀਂ ਉਹ ਘਰੇ ਲਹੂ ਲੁਹਾਨ ਹੁੰਦਾ ਆਇਆ, ਮੈਂ ਉਹਨੂੰ ਹਸਪੀਟਲ ਚ ਲੈ ਕੇ ਇਹਦਾ ਨਾਮ ਜਤਿਨ ਹੈ ਜੀ।
ਕੀ ਨਾਮ ਇਹਦਾ? ਨਾਂ ਕੀ ਇਹਦਾ? ਕਿੱਥੇ ਕਿੱਥੇ ਮਾਰੀ ਉਹਨੇ?
ਇਹਦੇ ਗੁੱਟ ਗਏ ਨੇ ਜੀ, ਗੁੱਟਾਂ ਤੇ ਵੱਜੇ ਜੀ।
ਮੈਂ ਦੁਕਾਨ ਤੇ ਖੜਿਆ ਸੀ, ਉਹਦੇ ਲੜਦੇ ਲੜਦੇ ਆ ਗਏ ਜੀ।
ਕੌਣ ਸੀ?
ਡਰੈਗਨ ਤੇ ਲਵਲੀ ਦੋ ਜਾਣੇ। ਛਡਾਂਦੇ ਅਸੀਂ ਗਏ, ਉਹਨੇ ਕਿਰਪਾਨ ਕੱਢ ਲਈ। ਕਿਰਪਾਨ ਅਸੀਂ ਤਿੱਕੇ ਨਾਲ ਘੁਮਾਤੀ, ਸਾਰੇ ਭੱਜ ਲਏ ਡਰ ਕੇ, ਉਹਦੇ ਹੱਥ ਤੇ ਵੱਜੀ।
ਅੱਛਾ, ਕਿਹਦੇ?
ਡਰੈਗਨ ਦੇ।
ਡਰੈਗਨ ਦੇ।
ਕਾਕਾ ਜਿਹਨੂੰ ਕਹਿੰਦੇ ਨੇ ਜੀ।
ਕਿੰਨੇ, ਇੱਕ ਹੱਥ ਤੇ ਵੱਜੀ, ਦੋ ਤੇ?
ਦੋ ਤੇ ਲੱਗਿਆ ਮੇਰੇ ਹਿਸਾਬ ਨਾਲ, ਉਹਨੇ ਫੜ ਲਈ ਕਿਰਪਾਨ, ਉੱਤੇ ਵੀ ਲੱਗੀ।
ਕਿੰਨਾ ਕੁ ਵੱਢਿਆ ਗਿਆ?
ਖਾਸਾ ਵੱਜਿਆ ਮੇਰੇ ਹਿਸਾਬ ਨਾਲ, ਗੁੱਟ ਗਿਆ ਮੇਰੇ, ਇੰਨਾ ਕੁ ਲੱਗਦਾ ਜੀ।
ਤੁਸੀਂ ਵੀ ਸੀਗੇ ਨਾਲ, ਕੀ ਗੱਲ ਹੋਈ ਸੀ?
ਇਹ ਵੀ ਸੀ, ਸਾਰਾ ਮਹੱਲਾ ਹੀ ਸੀਗਾ ਜੀ।
ਨਿਕਲੇ ਜੀ ਕਿਰਾਨਾ ਦੁਕਾਨ ਸੇ। ਜਦ ਅਸੀਂ ਬਾਹਰ ਆਏ ਜੀ, ਮੈਨੂੰ ਕਹਿੰਦਾ ਤੂੰ ਸਾਈਡ ਹੋ ਜਾ। ਮੈਂ ਸਾਈਡ ਹੋ ਗਿਆ ਜੀ, ਉਹਨੂੰ ਕੁੱਟਣ ਲੱਗਿਆ ਜੀ।
ਅੱਛਾ।
ਉਹਨੂੰ ਪਹਿਲੇ ਡੰਡੇ ਨਾਲ ਮਾਰਿਆ ਜੀ, ਡੰਡੇ ਛੱਡ ਕੇ ਫਿਰ ਕਿਰਪਾਨ ਨਾਲ ਮਾਰਨ ਲੱਗਿਆ ਜੀ।
ਕੀ ਗੱਲ ਕੀ ਹੋਈ ਸੀ? ਕਿਹੜੀ ਗੱਲ ਲੈ ਕੇ ਲੜਾਈ ਹੋਈ ਹੈ?
ਗੱਲ ਕੁਛ ਨਹੀਂ ਹੋਈ ਜੀ, ਅਸੀਂ ਤਾਂ ਦੁਕਾਨ ਤੇ ਬਾਹਰ ਨਿਕਲੇ ਜੀ, ਜਦ ਉਹਨੂੰ ਫੜ ਲਿਆ ਜੀ, ਉਹਨੂੰ ਕੁੱਟਣ ਲੱਗਿਆ ਜੀ।
ਫੋਟੋ ਹਸਪੀਟਲ ਵਿੱਚ ਆਏ ਸੀ ਜੀ, ਪਤਾ ਲੱਗਿਆ ਵੀ ਉਹ ਕੋਈ ਲਵਲੀ ਦਾ ਉਹਦਾ ਝਗੜਾ ਹੋਇਆ ਤੇ ਅਸੀਂ ਹੁਣੇ ਹੀ ਬਿਆਨ ਲਿਖ ਲਿਆ, ਬਿਆਨ ਲਿਖ ਕੇ ਤੇ ਹੁਣੇ ਹੀ ਅੱਗੇ ਦਰਜ ਕਰ ਲਿਆ।
ਤੁਹਾਡੇ ਮੁਤਾਬਕ ਕਿੰਨੀ ਕੁ ਇੰਜਰੀ ਹੈ? ਹੱਥ ਠੀਕ ਨੇ ਜਾਂ ਜੁੜ ਜਾਣਗੇ ਕਿ?
ਦੇਖੋ, ਡਾਕਟਰ ਦੇ ਨਾਲ ਡਾਕਟਰ ਨੇ ਪੱਟੀ ਵਗੈਰਾ ਫਸਟ ਏਡ ਦਿੱਤੀ ਉਹਨਾਂ ਪੱਟੀ ਕਰਤੀ, ਅਸੀਂ ਦੇਖੇ ਨਹੀਂ ਹੈਗੇ ਤੇ ਜਿੱਦਾਂ ਵੀ ਹੋਊਗਾ ਅਸੀਂ ਰੈਸਟ ਕਰਕੇ ਹੁਣੇ ਐਫ ਕਰਕੇ ਹੁਣੇ ਰੈਸਟ ਕਰ ਲਵਾਂਗੇ।
ਦਿੱਤੀ ਹੈ।